ਗੁਰੂ ਪਿਆਰੀ, ਗੁਰੂ ਸਵਾਰੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਮਾਘ ਦੇ ਮਹੀਨੇ ਦੀ ਪਵਿੱਤਰ ਸੰਗਰਾਂਦ ਦਾ ਦਿਹਾੜਾ ਹੈ ਭਾਈ। ਅੱਜ ਦੇ ਦਿਨ ਨੂੰ ਅਸੀਂ ਚਾਲੀ ਮੁਕਤਿਆਂ ਦੀ ਕੁਰਬਾਨੀ ਦੀ ਯਾਦ ਵਿੱਚ ਬਿਤਾਉਂਦੇ ਹਾਂ ਭਾਈ। ਮਾਘੀ ਦੇ ਇਸ ਪਵਿੱਤਰ ਦਿਹਾੜੇ ਤੇ ਗੁਰੂ ਘਰਾਂ ਦੇ ਵਿੱਚ ਸੰਗਤਾਂ ਇਕੱਤਰ ਹੋ ਕੇ ਇਹ ਚਾਲੀ ਮੁਕਤਿਆਂ ਦੀਆਂ ਕੁਰਬਾਨੀਆਂ ਨੂੰ ਯਾਦ ਕਰਦੀਆਂ ਨੇ ਭਾਈ। ਟੂਕ ਮਾਤਰ ਇਤਿਹਾਸ ਮਾਘੀ ਦੇ ਇਸ ਪਵਿੱਤਰ ਦਿਹਾੜੇ ਦਾ, ਇਸ ਟੁੱਟੀ ਗੰਢੀ ਦਾ ਇਤਿਹਾਸ ਆਪ ਦੀਆਂ ਦੇ ਨਾਲ ਸਾਂਝੇ ਕਰਦੇ ਜਾਵਾਂ। ਜਿਸ ਵੇਲੇ ਅਨੰਦਪੁਰ ਸਾਹਿਬ ਦੇ ਵਿੱਚ ਘੇਰਾ ਪਿਆ ਹੋਇਆ ਹੈ, ਬਾਹਰ ਦੁਸ਼ਮਣਾਂ ਦੀ ਫੌਜ ਹੈ ਤੇ ਅੰਦਰ ਖਾਣਾ ਪਾਣੀ ਸਭ ਖਤਮ ਹੋ ਚੁੱਕਿਆ ਹੈ। ਫੌਜ ਦੇ ਨਾਲ ਲੜ ਰਹੇ ਨੇ ਇੱਕ ਪਾਸੇ ਸਿੰਘ ਤੇ ਇੱਕ ਪਾਸੇ ਭੁੱਖ ਪਿਆਸ ਦੇ ਨਾਲ ਲੜ ਰਹੇ ਨੇ। ਤੇ ਇਹਨਾਂ ਭੁੱਖ ਪਿਆਸ ਤੋਂ ਤੰਗ ਆ ਕੇ ਮਾਝੇ ਦੇ ਚਾਲੀ ਸਿੰਘਾਂ ਨੇ ਸਤਿਗੁਰੂ ਮਹਾਰਾਜ ਨੂੰ ਬੇਦਾਵਾ ਲਿਖ ਕੇ ਦੇ ਦਿੱਤਾ ਕਿ ਤੁਸੀਂ ਸਾਡੇ ਗੁਰੂ ਨਹੀਂ, ਅਸੀਂ ਤੁਹਾਡੇ ਸਿੱਖ ਨਹੀਂ। ਇਹ ਲਿਖ ਕੇ ਸਤਿਗੁਰੂ ਮਹਾਰਾਜ ਨੂੰ ਦੇ ਦਿੱਤਾ ਤੇ ਕਿਲ੍ਹਾ ਛੱਡ ਕੇ ਆਪਣੇ ਘਰਾਂ ਨੂੰ ਵਾਪਸ ਚਲੇ ਜਾਂਦੇ ਨੇ। ਤੇ ਘਰਾਂ ਵਿੱਚ ਪਹੁੰਚਦਿਆਂ ਮਾਈ ਭਾਗੋ ਸਮੇਤ ਸਾਰੇ ਘਰ ਵਾਲਿਆਂ ਨੇ ਬੜੀਆਂ ਫਿਟਕਾਰਾਂ ਪਾਈਆਂ ਇਹਨਾਂ ਨੂੰ। ਕਿਸੇ ਨੇ ਮੂੰਹ ਨਹੀਂ ਲਾਇਆ ਤੇ ਵਾਪਸ ਮੋੜ ਦਿੱਤਾ। ਮਾਈ ਭਾਗੋ ਨੇ ਸਾਰਿਆਂ ਨੂੰ ਫਿਰ ਇਕੱਤਰਿਤ ਕੀਤਾ ਤੇ ਸਤਿਗੁਰੂ ਮਹਾਰਾਜ ਤੋਂ ਭੁੱਲਾਂ ਬਖਸ਼ਾਉਣ ਲਈ ਪ੍ਰੇਰਿਤ ਕੀਤਾ। ਅੱਜ ਚਾਲੀ ਮੁਕਤੇ ਜਿਨ੍ਹਾਂ ਨੂੰ ਆਪਾਂ ਯਾਦ ਕਰਦੇ ਹਾਂ, ਚਾਲੀ ਮੁਕਤੇ ਆਖ ਕੇ ਭਾਈ ਮਹਾਂ ਸਿੰਘ ਦੀ ਅਗਵਾਈ ਦੇ ਵਿੱਚ ਅੱਜ ਮਾਈ ਭਾਗੋ ਦੇ ਨਾਲ ਚੱਲ ਪੈਂਦੇ ਨੇ ਸਤਿਗੁਰੂ ਮਹਾਰਾਜ ਤੋਂ ਭੁੱਲਾਂ ਬਖਸ਼ਾਉਣ ਲਈ। ਤੇ ਇੱਧਰ ਸਤਿਗੁਰੂ ਮਹਾਰਾਜ ਜਿਸ ਵੇਲੇ ਕਿਲ੍ਹਾ ਛੱਡ ਕੇ ਆਉਂਦੇ ਨੇ ਤੇ ਅਨੇਕਾਂ ਮੰਜ਼ਲਾਂ ਪਾਰ ਕਰਦੇ ਪਹੁੰਚ ਜਾਂਦੇ ਨੇ ਖਿਦਰਾਣੇ ਦੀ ਢਾਬ ਦੇ ਉੱਪਰ। ਖਿਦਰਾਣੇ ਦੀ ਢਾਬ ਤੋਂ ਅੱਗੇ ਲੰਘ ਕੇ ਸਤਿਗੁਰੂ ਮਹਾਰਾਜ ਨੇ ਮੋਰਚਾ ਲਾਇਆ ਹੋਇਆ ਹੈ ਤੇ ਇਹ ਮਾਈ ਭਾਗੋ ਦੀ ਅਗਵਾਈ ਦੇ ਵਿੱਚ ਚਾਲੀ ਮੁਕਤੇ ਨੇ ਜੋ ਚਾਲੀ ਸਿੰਘ ਮਾਝੇ ਦੇ, ਇਹ ਪਹੁੰਚ ਜਾਂਦੇ ਨੇ ਖਿਦਰਾਣੇ ਦੀ ਢਾਬ ਤੇ। ਤੇ ਇੱਥੇ ਮੁਗਲ ਫੌਜਾਂ ਸਤਿਗੁਰੂ ਮਹਾਰਾਜ ਦਾ ਪਿੱਛਾ ਕਰ ਰਹੀਆਂ ਆ ਰਹੀਆਂ ਨੇ ਤੇ ਇਹਨਾਂ ਚਾਲੀ ਸਿੰਘਾਂ ਨੇ ਇੱਥੇ ਡਟ ਕੇ ਮੁਕਾਬਲਾ ਕੀਤਾ ਮੁਗਲ ਫੌਜਾਂ ਦਾ।
ਸ਼ਹੀਦੀਆਂ ਪ੍ਰਾਪਤ ਕੀਤੀਆਂ ਤੇ ਮੁਗਲ ਫੌਜਾਂ ਨੂੰ ਕਰੜੀ ਟੱਕਰ ਦੇ ਕੇ ਵਾਪਸ ਪਿੱਛੇ ਮੁੜਨ ਵਿੱਚ ਮਜਬੂਰ ਕਰ ਦਿੱਤਾ। ਚਾਲੀ ਸਿੰਘ ਸ਼ਹੀਦੀਆਂ ਪ੍ਰਾਪਤ ਕਰਦੇ ਨੇ ਇਸ ਖਿਦਰਾਣੇ ਦੀ ਢਾਬ ਤੇ। ਜਿਸ ਵੇਲੇ ਸਤਿਗੁਰੂ ਮਹਾਰਾਜ ਆ ਕੇ ਵੇਖਦੇ ਨੇ ਕਿ ਘਮਸਾਨ ਦਾ ਯੁੱਧ ਹੋਇਆ ਹੈ, ਇੱਥੇ ਸ਼ਹੀਦਾਂ ਦੀਆਂ ਲਾਸ਼ਾਂ ਪਈਆਂ ਨੇ, ਕਿਤਨੇ ਮੁਗਲਾਂ ਦੀਆਂ ਲਾਸ਼ਾਂ ਪਈਆਂ ਨੇ, ਕਿਤਨੇ ਸਿੰਘਾਂ ਦੀਆਂ ਲਾਸ਼ਾਂ ਪਈਆਂ ਨੇ। ਪਛਾਣ ਕਰੀ ਜਾ ਰਹੇ ਨੇ ਜੋ ਚਾਲੀ ਸਿੰਘ ਅਨੰਦਪੁਰ ਦਾ ਕਿਲ੍ਹਾ ਛੱਡ ਕੇ ਬੇਦਾਵਾ ਲਿਖ ਕੇ ਆ ਗਏ ਸਨ, ਉਹਨਾਂ ਦੇ ਸਰੀਰ ਜ਼ਖਮੀ ਹਾਲਤ ਵਿੱਚ ਪਏ ਨੇ। ਕੁਝ ਸਿੰਘ ਸ਼ਹੀਦ ਹੋ ਚੁੱਕੇ ਨੇ, ਕੁਝ ਅਜੇ ਸਹਿਕ ਰਹੇ ਨੇ। ਸਤਿਗੁਰੂ ਮਹਾਰਾਜ ਮੁਖ ਸਾਫ਼ ਕਰ ਕਰਕੇ ਵਰ ਦਿੰਦੇ ਜਾ ਰਹੇ ਨੇ ਸਿੰਘਾਂ ਨੂੰ। ਅੱਗੇ ਜਾ ਕੇ ਵੇਖਦੇ ਨੇ ਕਿ ਭਾਈ ਮਹਾ ਸਿੰਘ ਅਜੇ ਸਵਾਸ ਚੱਲ ਰਹੇ ਨੇ। ਜਾ ਕੇ ਸਤਿਗੁਰੂ ਮਹਾਰਾਜ ਭਾਈ ਮਹਾ ਸਿੰਘ ਦੇ ਕੋਲ ਜਾ ਕੇ ਬੈਠ ਜਾਂਦੇ ਨੇ ਤੇ ਸੀਸ ਚੱਕ ਕੇ ਆਪਣੀ ਗੋਦ ਵਿੱਚ ਰੱਖਦੇ ਨੇ ਤੇ ਮਹਾ ਸਿੰਘ ਸਤਿਗੁਰੂ ਮਹਾਰਾਜ ਦੇ ਦਰਸ਼ਨ ਕਰਕੇ ਪ੍ਰਣਾਮ ਕਰਦਾ ਹੈ ਕੰਬਦੀ ਆਵਾਜ਼ ਦੇ ਵਿੱਚ। ਤੇ ਸਤਿਗੁਰੂ ਮਹਾਰਾਜ ਕਹਿਣ ਲੱਗੇ, ਭਾਈ ਮਹਾ ਸਿਆਂ, ਤੁਹਾਡੀ ਸੇਵਾ ਤੇ ਬੜੇ ਖੁਸ਼ ਹਾਂ ਭਾਈ, ਮੰਗ ਲਵੋ ਕੀ ਮੰਗਣਾ ਹੈ ਅੱਜ। ਤੇ ਭਾਈ ਮਹਾ ਸਿੰਘ ਕਹਿਣ ਲੱਗੇ, ਸਤਿਗੁਰੂ ਪਾਤਸ਼ਾਹ, ਜੇ ਤਰੁੱਠੇ ਹੋ ਤਾਂ ਅੱਜ ਕਿਰਪਾ ਕਰੋ, ਮਿਹਰਾਂ ਦੇ ਘਰ ਵਿੱਚ ਆਵੋ ਸਤਿਗੁਰੂ ਪਾਤਸ਼ਾਹ, ਅਸਾਂ ਨੂੰ ਮੁੜ ਚਰਨਾਂ ਦੇ ਨਾਲ ਜੋੜ ਲਵੋ। ਤੇ ਸਤਿਗੁਰੂ ਮਹਾਰਾਜ ਕਹਿਣ ਲੱਗੇ, ਭਾਈ ਮਹਾਸਿਆਂ, ਤੁਸੀਂ ਤਾਂ ਭਾਈ ਲਿਖ ਕੇ ਦੇ ਆਏ ਸੀ ਕਿ ਤੁਸੀਂ ਸਾਡੇ ਗੁਰੂ ਨਹੀਂ ਤੇ ਅਸੀਂ ਤੁਹਾਡੇ ਸਿੱਖ ਨਹੀਂ, ਅਸੀਂ ਤੁਹਾਨੂੰ ਨਹੀਂ ਛੱਡਿਆ, ਤੁਸੀਂ ਸਾਨੂੰ ਛੱਡ ਕੇ ਆ ਗਏ ਸੀ। ਤੇ ਭਾਈ ਮਹਾ ਸਿੰਘ ਕਹਿਣ ਲੱਗੇ, ਸਤਿਗੁਰੂ ਮਹਾਰਾਜ, ਅੱਜ ਕਿਰਪਾ ਕਰੋ, ਮੁੜ ਚਰਨਾਂ ਦੇ ਨਾਲ ਜੋੜ ਲਵੋ। ਲਿਖਿਆ ਹੋਇਆ ਬੇਦਾਵਾ ਅੱਜ ਪਾੜ ਦਿਓ ਸਤਿਗੁਰੂ ਪਾਤਸ਼ਾਹ, ਜੇ ਮਿਹਰਾਂ ਦੇ ਘਰ ਦੇ ਵਿੱਚ ਆਏ ਹੋ। ਤੇ ਸਤਿਗੁਰੂ ਮਹਾਰਾਜ ਕਹਿਣ ਲੱਗੇ, ਭਾਈ ਮਹਾਸਿਆਂ, ਅੱਜ ਸਾਰਾ ਕੁਝ ਛੱਡ ਕੇ ਆ ਗਿਆ ਹਾਂ, ਪਰ ਤੇਰਾ ਲਿਖਿਆ ਹੋਇਆ ਇਹ ਬੇਦਾਵਾ ਅੱਜ ਵੀ ਮੇਰੇ ਕੋਲ ਹੈ। ਕਮਰ ਕੱਸੇ ਦੇ ਵਿੱਚੋਂ ਬੇਦਾਵਾ ਕੱਢਦੇ ਨੇ ਤੇ ਸਿੱਖ ਦੀਆਂ ਨਜ਼ਰਾਂ ਦੇ ਸਾਹਮਣੇ ਅੱਜ ਉਹ ਲਿਖਿਆ ਹੋਇਆ ਬੇਦਾਵਾ ਪਾੜ ਕੇ ਮੁੜ ਚਰਨਾਂ ਦੇ ਨਾਲ ਜੋੜ ਲੈਂਦੇ ਨੇ। ਇਸ ਨੂੰ ਆਪਾਂ ਇਸ ਦਿਹਾੜੇ ਨੂੰ ਟੁੱਟੀ ਗੰਢੀ ਦੇ ਰੂਪ ਦੇ ਵਿੱਚ ਮਨਾਉਂਦੇ ਹਾਂ। ਭਾਈ ਚਾਲੀ ਸਿੰਘਾਂ ਨੂੰ ਸਤਿਗੁਰੂ ਮਹਾਰਾਜ ਨੇ ਮੁੜ ਚਰਨਾਂ ਦੇ ਨਾਲ ਜੋੜ ਲਿਆ। ਟੁੱਟੀ ਗੰਢ ਲਈ ਪਾਤਸ਼ਾਹ ਨੇ ਮਿਹਰਾਂ ਦੇ ਘਰ ਦੇ ਵਿੱਚ ਆ ਕੇ। ਤੇ ਭਾਈ ਮਹਾ ਸਿੰਘ ਸਤਿਗੁਰੂ ਮਹਾਰਾਜ ਤੋਂ ਭੁੱਲਾਂ ਬਖਸ਼ਾ ਕੇ ਸੱਚਖੰਡ ਪਿਆਨਾ ਕਰ ਜਾਂਦੇ ਨੇ।
ਇਹਨਾਂ ਕੁਰਬਾਨੀਆਂ ਨੂੰ ਭਾਈ ਬੜੇ ਪਿਆਰ ਸਤਿਕਾਰ ਸਹਿਤ ਆਪਾਂ ਯਾਦ ਕਰਦੇ ਹਾਂ ਮਾਘੀ ਦੇ ਇਸ ਅਵਸਰ ਤੇ। ਸਤਿਗੁਰੂ ਮਹਾਰਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀਆਂ ਨੇ ਜੋ ਅੱਜ ਦੇ ਦਿਨ ਦਾ ਜਾਪ ਬਖਸ਼ਿਸ਼ ਕੀਤਾ ਹੈ ਭਾਈ ਮਾਘ ਦੇ ਮਹੀਨੇ ਦੇ ਸੰਦਰਭ ਦੇ ਵਿੱਚ, ਆਓ ਅੱਜ ਦੇ ਮਹੀਨੇ ਦੇ ਜਾਪ ਦੇ ਨਾਲ ਜੁੜਨਾ ਕਰੀਏ ਭਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਾਰਾਂ ਮਾਹ ਮਾਝ ਮਹੱਲਾ ਪੰਜਵਾ, ਘਰ ਚੌਥਾ ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਾਘ ਭਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਜਨਮ ਕਰਮ ਮਲ ਉਤਰੈ ਮਨ ਤੇ ਜਾਏ ਗੁਮਾਨ, ਕਾਮ ਕ੍ਰੋਧ ਨ ਮੋਹੀਐ ਬਿਨਸੈ ਲੋਭ ਸੁਆਨ। ਸੱਚੇ ਮਾਰਗ ਚਲਦਿਆਂ ਉਸਤਤ ਕਰੇ ਜਹਾਨ, ਅਠਸਠ ਤੀਰਥ ਸਗਲ ਪੁੰਨ ਜੀ ਦਇਆ ਪਰਵਾਨ। ਜਿਸਨੂੰ ਦੇਵੈ ਦਇਆ ਕਰ ਸੋਈ ਪੁਰਖ ਸੁਜਾਨ, ਜਿਨਾ ਮਿਲਿਆ ਪ੍ਰਭ ਆਪਣਾ ਨਾਨਕ ਤਿਨ ਕੁਰਬਾਨ। ਮਾਘ ਸੁਚੇ ਸੇ ਕਾਂਢੀਐ ਜਿਨ ਪੂਰਾ ਗੁਰ ਮਿਹਰਬਾਨ। ਜਿਨਾ ਮਿਲਿਆ ਪ੍ਰਭ ਆਪਣਾ ਨਾਨਕ ਤਿਨ ਕੁਰਬਾਨ। ਮਾਘ ਸੁਚੇ ਸੇ ਕਾਂਢੀਐ ਜਿਨ ਪੂਰਾ ਗੁਰ ਮਿਹਰਬਾਨ।